ਕੱਲ ਦੇ ਲਈ ਬਹੁਤ ਸੋਹਣੇ ਸੋਹਣੇ ਦੁਪੱਟੇ ਪਿਓਰ ਚਨੌਨ ਦੇ ਤੇ ਨਾਲ ਸਮਝ ਲਓ ਮਿਲੂਗਾ ਦੁਪੱਟਾ ਤੁਹਾਨੂੰ ਬਹੁਤ ਹੀ ਵਧੀਆ ਟੈਬੀ ਸਿਲਕ ਦਾ। ਕਰ ਦੇਣੇ ਕੱਲ ਵੱਡੇ ਫਾਇਦੇ। ਬਹੁਤ ਸੋਹਣੀਆਂ ਚੀਜ਼ਾਂ, ਜਿਹੜੀ ਮਾਰਕੀਟ 'ਚ ਰੇਟ ਤੁਸੀਂ ਕੋਈ ਵੀ ਲੈਂਦੇ ਹੋ, ਸਮਝ ਲਓ ਆਹ ਕੱਪੜਾ ਤੁਹਾਨੂੰ ਦਵਾਂਗੇ ਕੱਲ ਪੰਜਾਹ ਰੁਪਏ ਮੀਟਰ। ਇਹਦੇ ਵਿੱਚ ਕਲਰ ਚਾਰਟ ਬਹੁਤ ਸੋਹਣੇ ਤਾਂ ਨਹੀਂ ਹੈ, ਪਰ ਵਾਈਟ ਪੀਸ ਆ ਸਾਰੇ। ਸਮਝ ਲਓ ਸ਼ਿਮਰ ਦੇ ਦੁਪੱਟੇ ਜਾਂ ਤੁਹਾਡੇ ਵਧੀਆ ਦੁਪੱਟੇ, ਸਮਝ ਲਓ ਵੀ ਪੰਜਾਹ ਰੁਪਏ ਮੀਟਰ ਖਤਮ ਕਰਨਾ, ਸਾਰਾ ਸਾਰਾ ਥਾਨ ਦੇ ਦਾਂਗੇ। ਤੇ ਹੋਰ ਵੀ ਇੱਕ ਔਰਗੈਂਜਾ ਦੀ ਮੈਚਿੰਗ ਹੈ ਤੇ ਬਾਕੀ ਕੱਲ ਉਣੰਜਾ ਰੁਪਏ ਵਾਲਾ ਸਟਾਕ ਵੀ ਆ ਚੁੱਕਿਆ ਹੈ ਸੰਡੇ ਦੇ ਲਈ, ਥੋੜਾ ਜਿਹਾ ਮਾਲ ਹੈ। ਉਸ ਤੋਂ ਬਾਅਦ ਪਿਓਰ ਔਰਗੰਜਾ ਵਧੀਆ ਵਾਲੀ, ਨਾਲ ਇਹਦੇ ਕਰੇਪ ਦੀ ਆ ਬਾਟਮ ਆ, ਬਾਟਮ ਕਰੇਪ ਦੀ। ਕਲਰ ਚਾਰਟ ਬਹੁਤ ਨੇ, ਸਾਰੇ ਨਹੀਂ ਦਿਖਾ ਸਕਦੇ ਕਿਉਂਕਿ ਪਾਰਸਲ ਵਾਲੇ ਆਈ ਆ। ਇਹ ਤੁਹਾਨੂੰ ਆਪਾਂ ਦੇਣਾ ਹੈ, ਸਮਝ ਲਓ ਚਾਰ ਸੂਟਾਂ ਦਾ ਸੈੱਟ ਹੈ ਤੇ ਕੱਲ ਦੇ ਦਿਨ ਇਹ ਸੂਟ ਦੇ ਦੇਣਾ ਔਰਗੰਜਾ ਦਾ ਮੈਚਿੰਗ ਸੂਟ ਸਿਰਫ ਤੇ ਸਿਰਫ ਸੌ ਰੁਪਏ ਦਾ। ਚਾਰ ਚਾਰ ਅੱਠ ਅੱਠ ਸੂਟਾਂ ਦੇ ਰੰਗ ਤੁਸੀਂ ਪਸੰਦ ਕਰਕੇ ਲੈ ਸਕਦੇ ਹੋ ਤੇ ਰੇਂਜ ਰੱਖਤੀ ਹੈ ਸਮਝ ਲਓ ਸਿਰਫ ਤੇ ਸਿਰਫ ਸੌ ਰੁਪਏ ਦਾ ਸੂਟ। ਤੇ ਉਸ ਤੋਂ ਇਲਾਵਾ ਦੁਪੱਟਿਆਂ ਦੀ ਜੋ ਫਾਇਦਾ ਕਰ ਸਕਦੇ ਆ ਉਨਾ ਕਰਾਂਗੇ ਤੁਹਾਡਾ, ਬਹੁਤ ਹੀ ਜ਼ਿਆਦਾ ਫਾਇਦੇ ਨਾਲ। ਦੁਪੱਟੇ ਚਨੌਨ ਦੇ ਵਰਕ ਵਾਲੇ, ਵਰਕ ਵਾਲੀ ਚਨੌਨ ਦਾ ਦੁਪੱਟਾ ਬਹੁਤ ਹੀ ਵਧੀਆ ਮਿੱਠੇ ਭਾਵਾਂ 'ਚ ਸਮਝ ਲਓ। ਇਹ ਵੀ ਦੁਪੱਟਾ ਤੁਹਾਨੂੰ ਇੱਕ ਸਮਝ ਲਓ ਪੂਰਾ ਸਵਾ ਦੋ ਢਾਈ ਮੀਟਰ ਦਾ ਦੁਪੱਟਾ ਸੌ ਰੁਪਏ ਦੀ ਰੇਂਜ 'ਚ ਕੱਲ ਦੇ ਦੇਣਾ। ਜਿਨ੍ਹਾਂ ਨੇ ਮਾਲ ਲੈਣਾ ਹੈ ਫੋਨ ਤੇ ਬੁੱਕ ਕਰਾ ਲਓ। ਚਾਲੀ ਚਾਲੀ ਦੁਪੱਟੇ ਆ ਥਾਨ ਦੇ ਵਿੱਚ, ਵੀਹ ਵੀਹ ਦੁਪੱਟੇ ਤੁਸੀਂ ਲੈ ਸਕਦੇ ਹੋ, ਬਹੁਤ ਵਧੀਆ ਵੈਰਾਈਟੀ। ਤੇ ਆਹ ਜਿਹੜਾ ਦੁਪੱਟਾ ਤੁਸੀਂ ਦੇਖ ਸਕਦੇ ਹੋ ਡੇਢ ਸੌ ਰੁਪਏ ਦੀ ਰੇਂਜ 'ਚ ਮਿਲੇਗਾ ਤੁਹਾਨੂੰ, ਪਿਓਰ ਦੇ ਉੱਤੇ ਮਿਰਰ ਵਰਕ ਹੋਇਆ। ਤੇ ਬਾਕੀ ਤੁਸੀਂ ਪਹੁੰਚਣਾ ਕੱਲ ਕਿੱਥੇ ਹੈ? ਰੇਲਵੇ ਸਟੇਸ਼ਨ ਦੇ ਸਾਹਮਣੇ ਜੀ ਐਮ ਡੀ ਮਾਲ 'ਚ। ਬਾਕੀ ਦੀ ਆਈਟਮਾਂ ਵੀ ਦੇਖੋ, ਪੂਰੀ ਵੀਡੀਓ ਫਾਇਦੇ ਵਾਲੀ ਹੈ। ਆ ਜਾਓ। ਮਟੀਰੀਅਲ ਕੱਲ ਵਾਸਤੇ ਆ ਚੁੱਕੇ ਨੇ, ਬਹੁਤ ਹੀ ਫਾਇਦੇ ਵਾਲੇ ਕੱਪੜੇ ਸਮਝ ਲਓ। ਜਿਨ੍ਹਾਂ ਨੇ ਕੱਲ ਪਹੁੰਚਣਾ ਸੰਡੇ ਸਪੈਸ਼ਲ ਦੇ ਲਈ ਉਹ ਆਪਣੀ ਤਿਆਰੀ ਕਰ ਲੈਣ। ਪਿਓਰ ਕੈਮਰਿਕ ਦੇ ਉੱਤੇ ਆਈਟਮਾਂ ਬਹੁਤ ਸੋਹਣੀਆਂ ਸੋਹਣੀਆਂ, ਸਵਾ ਤਿੰਨ ਸੌ ਰੁਪਏ ਦੀ ਰੇਂਜ 'ਚ ਲੌਂਗ ਲੈਂਥ ਦੇ ਸੂਟ ਆ, ਕਾਟਨ ਦੇ ਦੁਪੱਟੇ। ਕੁਆਂਟੀਟੀ ਮੇਰੇ ਹਿਸਾਬ ਨਾਲ ਮੈਨੂੰ ਕਹਿਣ ਦੀ ਲੋੜ ਨਹੀਂ, ਕੁਆਂਟੀਟੀ ਤੁਹਾਨੂੰ ਵਾਧੂ ਦੇਵਾਂਗੇ ਤੇ ਰੇਂਜਾਂ ਵੀ ਬਹੁਤ ਜ਼ਬਰਦਸਤ ਹੈ। ਆ ਦੇਖ ਲਓ, ਸਵਾ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਮਿੱਠੇ ਰੇਟਾਂ ਤੇ ਸਮਝ ਲਓ ਮਾਲ ਦੇਣਾ ਤੇ ਮਿਲੂਗਾ ਉਹਨੂੰ ਹੀ ਜਿਹੜਾ ਪਹੁੰਚੂਗਾ ਕੱਲ ਟਾਈਮ ਸਿਰ। ਆ ਦੇਖੋ ਜੀ, ਇਦਾਂ ਦੇ ਡਿਜ਼ਾਈਨ ਵੀ ਕੱਲ ਸਵਾ ਤਿੰਨ ਸੌ ਰੁਪਏ ਦੀ ਰੇਂਜ 'ਚ ਮਿਲਨੇ ਆ। ਕੈਮਰਿਕ ਕਾਟਨ ਲੌਂਗ ਲੈਂਥ ਦਾ ਸੂਟ ਹੈ, ਲੋਕਾਂ ਦੀ ਲੈਂਥਾਂ ਘੱਟ ਆ, ਪਤਾ ਨਹੀਂ ਕਿਆ ਕਰਦੇ ਆ। ਰੇਟ ਵੀ ਤਿੰਨ ਸੌ ਪਝੱਤਰ, ਤਿੰਨ ਸੌ ਨੱਬੇ, ਤਿੰਨ ਸੌ ਪਚਾਨਵੇਂ, ਸਵਾ ਤਿੰਨ ਸੌ ਰੁਪਏ ਦੀ ਰੇਂਜ 'ਚ ਮਾਲ ਖੋਲ ਰਹੇ ਆ ਤੁਹਾਡੇ ਖਾਤਰ ਪੂਰਾ। ਆਹ ਦੇਖੋ ਜੀ, ਮਤਲਬ ਦਸ ਦਸ ਰੁਪਏ ਦੇ ਕੱਪੜਾ ਵਿਕ ਰਿਹਾ ਤੇ ਕੱਪੜਾ ਪੂਰੇ ਭਰਮਾਰ ਨਾਲ, ਪੂਰਾ ਸਹਿਯੋਗ ਹੈ ਤੁਹਾਡਾ। ਤੁਸੀਂ ਰਿਟੇਲ ਦੀਆਂ ਦੁਕਾਨਾਂ ਤੇ ਸਾਢੇ ਚਾਰ ਪੰਜ ਸੌ ਦੀ ਰੇਂਜ 'ਚ ਵਿਕਦਾ, ਜਿਹੜਾ ਤੁਹਾਨੂੰ ਸਵਾ ਤਿੰਨ ਸੌ ਰੁਪਏ ਦੀ ਰੇਂਜ 'ਚ ਦੇਣਾ ਹੈ ਆਰਟੀਕਲ। ਤੇ ਸਕਰੀਨਸ਼ਾਟ ਆਪਣੇ ਲੈ ਲਿਓ ਜਿਨ੍ਹਾਂ ਨੇ ਮੰਗਾਣੇ ਆ, ਸਮਝ ਲਓ ਭੇਜ ਦਿਓ ਸਕਰੀਨਸ਼ਾਟ ਫਟਾਫਟ ਜਲਦੀ ਤੋਂ ਪਹਿਲਾਂ। ਡਿਜ਼ਾਈਨ ਬਹੁਤ ਨੇ ਤੇ ਤੁਹਾਨੂੰ ਮਿਲਨੇ ਆ। ਬਾਕੀ ਦੀ ਆਈਟਮਾਂ ਵੀ ਦਿਖਾਣਾ ਤੁਹਾਨੂੰ, ਆਜੋ। ਇੱਕ ਦੀ ਮੈਚਿੰਗਾਂ ਦੀ ਚੈੱਕ ਕਰੋ ਤੁਸੀਂ, ਸੰਡੇ ਸਪੈਸ਼ਲ ਵੀਡੀਓ ਆ, ਦੇਖ ਲਓ ਤੁਸੀਂ। ਪੰਜ ਮੀਟਰ ਆਲ ਓਵਰ ਦਾ ਸੂਟ ਹੈ ਤੇ ਨਾਲ ਪਲੇਨ ਬਾਟਮ ਹੈ, ਸਮਝ ਲਓ ਢਾਈ ਢਾਈ ਦੀ ਮੈਚਿੰਗ ਵੀ ਹੋ ਸਕਦੀ ਹੈ। ਰੇਟ ਢਾਈ ਸੌ ਰੁਪਏ ਤੋਂ ਸ਼ੁਰੂ ਕਰਤਾ ਹੈ ਕੱਲ ਦੇ ਦਿਨ ਲਈ। ਤੇ ਉਸ ਤੋਂ ਬਾਅਦ ਆ ਚੀਜ਼ਾਂ ਤੁਸੀਂ ਦੇਖ ਲਓ, ਕਾਟਨ ਦੁਪੱਟੇ ਵਾਲੇ ਮਾਲ ਦੋ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੇ ਆ। ਡਿਜ਼ਾਈਨਿੰਗ ਆ, ਕੁਆਂਟੀਟੀ ਵਾਧੂ ਆ। ਤੇ ਸ਼ਿਮਰ ਸ਼ਿਮਰ ਜਿਹੜਾ ਤੁਸੀਂ ਸੁਣ ਰਹੇ ਹੋ ਪੰਜ ਸੌ, ਛੇ ਸੌ, ਸੱਤ ਸੌ ਇਦਾਂ ਵਿਕਦਾ, ਪੰਜ ਸੌ ਦੇ ਦੇ ਦੇਣੇ ਆਪਾਂ ਦੋ, ਦੋ ਸੌ ਪਚਾਨਵੇਂ ਰੁਪਏ ਦਾ ਇੱਕ ਸੂਟ ਹੈ। ਸੋਲਾਂ ਸੂਟਾਂ ਦੀ ਕੱਟ ਆ, ਅੱਠ ਸੂਟਾਂ ਦੀ ਕੱਟ ਆ। ਵਧੀਆ ਮਤਲਬ ਸਮਝ ਲਓ ਵੀ ਰੇਟਾਂ ਤੇ ਤੁਹਾਨੂੰ ਕੱਪੜਾ ਮਿਲਣਾ ਕੱਲ, ਬਹੁਤ ਹੀ ਜ਼ਿਆਦਾ ਫਾਇਦਾ ਹੋਊਗਾ। ਤੇ ਰੇਂਜਾਂ ਦੀ ਗੱਲ ਕਰੀਏ, ਬਹੁਤ ਸੁਪਰ ਸਿਲੈਕਟਡ ਮਾਲ ਮੈਂ ਤੁਹਾਨੂੰ ਦਿਖਾਣੇ ਆ ਜਿਹੜੇ ਦੋ ਚਾਰ। ਆਹ ਦੇਖ ਲਓ ਤੁਸੀਂ ਚੀਜ਼ਾਂ, ਇਦਾਂ ਦੇ ਆਲ ਓਵਰ ਸੂਟ ਕਾਟਨ ਦੇ ਦੁਪੱਟਿਆਂ ਦੇ ਨਾਲ। ਚੈੱਕ ਕਰ ਲਓ ਚੀਜ਼, ਕਲਰ ਚਾਰਟ ਵੀ ਦੇਖ ਲਓ। ਦੋ ਸੌ ਰੁਪਏ ਦੀ ਰੇਂਜ 'ਚ ਆਪਾਂ ਆਰਟੀਕਲ ਕੱਲ ਦੇ ਦੇਣੇ ਆ ਤੁਹਾਨੂੰ ਸਾਰੇ। ਜਿੰਨਾ ਮਾਲ ਚਾਹੀਦਾ ਬਾਈ ਉਨਾ ਲੈ ਜਿਓ। ਬਹੁਤ ਵਧੀਆ ਵਧੀਆ ਵੈਰਾਈਟੀਆਂ, ਬਹੁਤ ਸਸਤੇ ਰੇਟ ਹੈ। ਡਿਜ਼ਾਈਨਾਂ ਦੀ ਗੱਲ ਕਰੀਏ, ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਕੈਮਰਿਕ ਤੋਂ ਬਾਅਦ ਜਾਮ ਦੀ ਗੱਲ ਕਰੀਏ, ਕੈਮਰਿਕ ਮੈਂ ਤੁਹਾਨੂੰ ਦਿਖਾਤੀ। ਤੇ ਜਾਮ ਦੀ ਗੱਲ ਕਰੀਏ, ਪਿਓਰ ਜਾਮ ਦੇ ਟੇਸਟ ਹੈ। ਰੇਟ ਸੁਣ ਕੇ ਮੇਰੇ ਭੈਣਾਂ ਭਰਾਵਾਂ ਨੇ ਉੱਠ ਜਾਣਾ। ਛੇ ਸੌ ਪਚਾਨਵੇਂ, ਸੱਤ ਸੌ ਪਚਾਨਵੇਂ ਸੁਣਿਆ ਹੋਣਾ, ਕਿਉਂ ਮੋਟੇ, ਸੁਣਿਆ ਕਿ ਨਹੀਂ?
ਹਾਂਜੀ ਹਾਂਜੀ।
ਤਿੰਨ ਸੌ ਪਚਾਨਵੇਂ ਰੁਪਏ ਦੀ ਰੇਂਜ ਹੈ। ਬਹੁਤ ਸੋਹਣੇ ਸੋਹਣੇ ਮਾਲ ਤੇ ਹਿਸਾਬ ਲਾ ਲਓ ਵੀ ਡਿਜ਼ਾਈਨਿੰਗ ਦੇ ਵਿੱਚ ਕੋਈ ਕਮੀ ਨਹੀਂ। ਵੀ ਨੈਕ ਵੀ ਮਿਲਣਾ ਤੁਹਾਨੂੰ, ਵੀ ਨੈਕ ਵੀ ਇਹੀ ਰੇਟ 'ਚ ਮਿਲਣਾ, ਸਿਰਫ ਤੇ ਸਿਰਫ ਤਿੰਨ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ। ਮਤਲਬ ਸਮਝ ਲਓ ਵੀ ਤੁਹਾਡਾ ਫਾਇਦਾ ਹੋ ਰਿਹਾ। ਤੇ ਕੱਟ ਵਰਕ ਦੇ ਆਈਟਮਾਂ ਵਾਧੂ ਆ ਆਪਣੇ ਕੋਲ, ਕੱਟ ਵਰਕ ਦੇ ਮਾਲ ਵੀ ਮਿਲ ਜਾਣਗੇ ਤੁਹਾਨੂੰ ਬਹੁਤ ਹੀ ਸਸਤੇ ਰੇਟਾਂ ਦੇ। ਬਾਕੀ ਵਿੰਟਰ ਦੇ ਉੱਤੇ ਤਾਂ ਸੇਲ ਲੱਗੀ ਹੋਈ ਹੈ, ਤੁਸੀਂ ਦੇਖ ਰਹੇ ਹੋ, ਬਹੁਤ ਹੀ ਜ਼ਿਆਦਾ ਫਾਇਦੇ ਨਾਲ। ਦੇਖ ਲਓ, ਕੱਟ ਵਰਕ ਦੀ ਆਈਟਮਾਂ ਦੋ ਸੌ ਪਚਾਨਵੇਂ ਰੁਪਏ ਦੀ ਰੇਂਜ ਤੋਂ ਸ਼ੁਰੂ ਹੋ ਜਾਣੀ ਹੈ। ਹਾਫ ਪਿਓਰ ਦੇ ਦੁਪੱਟੇ ਲੱਗੇ ਆ। ਤੇ ਉਸ ਤੋਂ ਬਾਅਦ ਆਲ ਓਵਰ ਦੇ ਉੱਤੇ ਕੈਮਰਿਕਾ, ਵਧੀਆ ਕੈਮਰਿਕਾਂ ਦੇ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਪਚਵੰਜਾ ਰੁਪਏ ਮੀਟਰ, ਪਚਵੰਜਾ ਰੁਪਏ ਮੀਟਰ ਤੋਂ ਸ਼ੁਰੂ ਹੈ। ਬਹੁਤ ਸੋਹਣੇ ਸੋਹਣੇ ਪ੍ਰਿੰਟ, ਬਹੁਤ ਸੋਹਣੀਆਂ ਚੀਜ਼ਾਂ। ਤੇ ਕੁਆਲਿਟੀ ਦੀ ਗੱਲ ਕਰੀਏ, ਕੁਆਲਿਟੀ ਰਹੂਗੀ ਆਲਵੇਜ਼ ਏ ਵਨ। ਤੇ ਹੁਣ ਜੇ ਗੱਲ ਕਰੀਏ ਆਪਾਂ ਦੂਸਰੀ ਆਈਟਮਾਂ ਦੀ, ਬਹੁਤ ਸੋਹਣੇ ਮਾਲ ਆ। ਦੇਖੋ ਜੀ, ਸੋਲੋ ਆਰਟੀਕਲ ਦੇਖ ਕੇ ਚੈੱਕ ਕਰੋ, ਇਦਾਂ ਦੀਆਂ ਚੀਜ਼ਾਂ, ਬਹੁਤ ਵਧੀਆ ਵਧੀਆ ਮਾਲ ਸਵਾ ਛੇ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਪਿਓਰ ਦੇ ਦੁਪੱਟੇ ਨਾਲ। ਪਿਓਰ ਜਾਮ ਤੇ ਆਰਟੀਕਲ ਹੈ, ਕੋਈ ਕੈਮਰਿਕ ਨਹੀਂ ਹੈਗੀ। ਇਸ ਤਰ੍ਹਾਂ ਦੀਆਂ ਚੀਜ਼ਾਂ ਲੈਣ ਲਈ ਆਓ ਸਾਡੇ ਸਟੋਰ ਤੇ। ਤੇ ਬਾਕੀ ਘੇਰੇ ਵਾਲੀ ਆਈਟਮਾਂ ਬਹੁਤ ਸੋਹਣੀਆਂ ਵਿਕ ਰਹੀਆਂ ਨੇ, ਰੇਂਜਾਂ ਬਹੁਤ ਸੋਹਣੀਆਂ ਪਿਓਰ ਜਾਮ ਦੇ ਉੱਤੇ। ਲੋਕੀ ਕੈਮਰਿਕ ਤੇ ਭਾਅ ਵੇਚਦੇ, ਮੈਂ ਜਾਮ ਤੇ ਦੇ ਦੂੰਗਾ ਤੁਹਾਨੂੰ ਪੰਜ ਸੌ ਪਚਾਨਵੇਂ ਤੋਂ ਲੈ ਕੇ ਛੇ ਸੌ ਪੱਚੀ ਰੁਪਏ ਦੀ ਰੇਂਜ 'ਚ ਘੇਰੇ ਪਿਓਰ ਦੁਪੱਟਿਆਂ ਦੇ ਨਾਲ। ਬਹੁਤ ਜ਼ਿਆਦਾ ਮਤਲਬ ਇਹ ਆਈਟਮਾਂ ਇਦਾਂ ਦੀਆਂ ਸਮਝ ਲਓ ਵੀ ਜਿਹੜੀ ਫੁੱਲ ਟੂ ਆਲ ਸੇਲ ਦੀ ਆਈਟਮਾਂ ਨੇ। ਸੋਚਣ ਵਿਚਾਰਨ ਦੀ ਲੋੜ ਨਹੀਂ, ਤੁਹਾਡਾ ਕੰਮ ਬਣੂਗਾ, ਕੰਮ ਚੱਲੂਗਾ ਵੀ ਬਹੁਤ। ਤੇ ਰੇਟ ਦੀ ਗੱਲ ਕਰੀਏ ਤਾਂ ਇਦਾਂ ਦੀਆਂ ਫੈਂਸੀ ਆਈਟਮਾਂ ਵੀ ਤੁਹਾਡੇ ਭਰਾ ਕੋਲ ਸਾਰੀਆਂ ਨੇ। ਚੈੱਕ ਕਰ ਲਓ ਰੇਂਜਾਂ, ਬਹੁਤ ਸੋਹਣੇ ਮਾਲ ਆ, ਵੇਖੋ ਜੀ, ਇਦਾਂ ਦੇ ਮਾਲ ਹੈਵੀ ਬੇਸ ਸਾਢੇ ਪੰਜ ਸੌ, ਪੰਜ ਸੌ ਪਝੱਤਰ ਦੀ ਰੇਂਜ 'ਚ। ਜੋ ਵੀ ਰੇਟ ਇਹਨਾਂ ਦਾ ਨਿਕਲੇ, ਪੰਜ ਸੌ ਪਝੱਤਰ ਹੀ ਹੋਊਗਾ, ਇਸ ਤੋਂ ਜ਼ਿਆਦਾ ਨਹੀਂ। ਤੁਹਾਡਾ ਫਾਇਦਾ ਕਰਨਾ ਜੀ। ਦੇਖੋ, ਬਾਕੀ ਜਾਮ ਤੇ ਸੌਦੇ ਬਣਾਉਣੇ ਸ਼ੁਰੂ ਹੋ ਗਏ ਆ, ਗਾਹਕਾਂ ਦਾ ਪਿਆਰ ਮਿਲ ਰਿਹਾ ਬਹੁਤ ਜ਼ਿਆਦਾ। ਆਹ ਦੇਖੋ ਜੀ, ਬਹੁਤ ਸੋਹਣੀ ਆਈਟਮਾਂ। ਇਹ ਬੁੱਕ ਕਰਾ ਲਓ ਸੈੱਟ ਸਾਰੇ ਜਣੇ ਆਪਣੇ, ਕਿਉਂਕਿ ਰੇਂਜ ਇਹੋ ਜਿਹੀ ਮਿੱਠੀ 'ਚ ਮਾਲ ਨਹੀਂ ਮਿਲਣਾ ਹੈਗਾ। ਇੱਕ ਹਜ਼ਾਰ ਪਚਾਨਵੇਂ, ਨੌ ਪਚਾਨਵੇਂ, ਅੱਠ ਪਚਾਨਵੇਂ, ਜੋ ਮਰਜ਼ੀ ਵੇਚੀ ਜਾਣ ਲੋਕ, ਆਪਾਂ ਨੂੰ ਨਹੀਂ ਪਤਾ। ਕੱਲ ਸੰਡੇ ਦੇ ਦਿਨ ਦੇਣਾ ਛੇ ਸੌ ਪਚਾਨਵੇਂ ਰੁਪਏ ਫੁੱਲ ਪਿਓਰ ਦੇ ਦੁਪੱਟਿਆਂ ਦੇ ਨਾਲ, ਠੀਕ ਹੈ। ਬਾਕੀ ਕੈਮਰਿਕ ਆਲ ਓਵਰ ਪਿਓਰ ਦੁਪੱਟੇ ਨਾਲ ਤਿੰਨ ਸੌ ਪਚਾਨਵੇਂ ਰੁਪਏ 'ਚ ਮਿਲੂਗੀ। ਕੈਮਰਿਕ ਦੀ ਮੈਚਿੰਗਾਂ ਵੀ ਬਹੁਤ ਹੈ, ਕੁਆਂਟੀਟੀ ਬਹੁਤ ਹੈ। ਬਾਕੀ ਬੁਟੀਕ ਸਟਾਈਲ ਦੀ ਵਾਧੂ ਆਈਟਮਾਂ ਤੁਹਾਨੂੰ ਦੇ ਦੇਣੀਆਂ। ਬੁਟੀਕ ਦੇ ਵਿੱਚ ਬਹੁਤ ਸੋਹਣੇ ਸੋਹਣੇ ਟੇਸਟ ਆ ਚੁੱਕੇ ਨੇ। ਸਟੇਸ਼ਨ ਦੇ ਸਾਹਮਣੇ J M D ਮਾਲ ਤੇ ਮੋਰ ਕਰ ਲਿਆ ਵੀਰੇ ਰੀਸਟਾਕ। ਮੋਰ ਦੇ ਵਿੱਚ ਜਿੰਨਾ ਮਰਜ਼ੀ ਮਾਲ ਕੱਲ ਭੁਗਤਾ ਦਾਂਗੇ। ਅੱਠ ਅੱਠ ਰੰਗਾਂ ਦੇ ਸੈੱਟ ਹੈ, ਛੇ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ। ਬਾਜੂ ਚੈੱਕ ਕਰ ਲਓ, ਬਾਜੂ ਵੀ ਹੈ ਤੇ ਸਮਝ ਲਓ ਇਹ ਮਾਲਾਂ ਦੀ ਸ਼ੋਰਟੇਜ ਨਹੀਂ ਆਊਗੀ ਜੀ। ਪਹੁੰਚਾ ਵੀ ਉੱਪਰ ਦਿਖਾ ਮੋਟੇ, ਹਾਂ, ਬਾਜੂ ਪਹੁੰਚਾ ਦੋਨੇ ਛੇ ਸੌ ਪਚਾਨਵੇਂ ਰੁਪਏ ਦੀ ਰੇਂਜ ਹੈ। ਜਿੰਨਾ ਮਰਜ਼ੀ ਮਾਲ ਤੁਸੀਂ ਲਓ। ਬਾਕੀ ਫੈਂਸੀ ਦੇ ਟੇਸਟ ਆਪਣੇ ਕੋਲ ਵਾਧੂ ਹੈ। ਸਟੇਸ਼ਨ ਦੇ ਸਾਹਮਣੇ J M D ਮਾਲ 'ਚ ਆ ਜਾਓ, ਗਰਾਊਂਡ ਫਲੋਰ ਤੇ ਆਪਣੀ ਪਹਿਲੀ ਦੁਕਾਨ ਹੈ। ਜੇਕਰ ਕਿਸੇ ਨੂੰ ਕੋਈ ਨਾ ਸਮਝ ਆਵੇ ਤਾਂ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਕਰੋ ਫੋਨ। ਆ ਜਾਓ ਜੀ।
ਸਕਰੀਨਸ਼ਾਟ ਲੈਣਾ ਨਾ ਭੁੱਲੋ।